ਐਨੇ ਪਾਣੀ ਸੀਗੀ
ਮਿਲਕ ਵਾਲੀ ਮੈਗੀ ਪਾ ਦੇ ਸਾਰਾ ਪੈਣਾ।
ਹਿਲਾਉਣਾ ਵੀ।
ਆ।
ਹਾਂ, ਸਾਰਾ ਪਾਤਾ ਹੀ।
ਹਾਂ ਲੈ ਪੈ ਜਾਣਾ ਸੀ, ਪਤਾ ਹੀ ਆ। ਹੋਰ ਇੰਨੀ ਮੈਗੀ ਚ ਹੋਰ ਇੰਨਾ ਨਹੀਂ ਪੈਣਾ ਤਾਂ ਪਾਊ ਕੀ। ਵਾਹ ਬਈ, ਦੁੱਧ ਵਾਲੀ ਮੈਗੀ ਤਿਆਰ ਆ। ਮੈਗੀਆਂ
ਤੇ ਇਹਨਾਂ ਨੇ ਬਣਾਈਆਂ ਦੁੱਧ ਵਾਲੀ ਮੈਗੀ। ਤੇ ਚਲੋ ਜੀ, ਇਹ ਬਣੀ ਆ ਦੁੱਧ ਵਾਲੀ ਮੈਗੀ।
ਸਟਾਰਟ।
ਚਲੋ ਤੇ ਗਾਇਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆਂ ਬਿਲਕੁਲ ਅਲੱਗ ਤੇ ਨਵੀਂ ਰੈਸਪੀ, ਦੁੱਧ ਵਾਲੀ ਮੈਗੀ।
ਮੈਗੀ, ਦੁੱਧ ਵਾਲੀ ਮੈਗੀ ਸੋਚ ਕੇ ਬੋਲਦੀ ਬਹੁਤ।
ਮੈਨੂੰ ਯਾਦ ਨਹੀਂ ਰਹਿੰਦਾ ਨਾ। ਆਹ ਦੁੱਧ ਵਾ,
ਤੇ ਬਾਕੀ ਆਪਣੇ ਅੱਜ ਆਹ ਮੋਟਰ ਤੇ ਕਣਕ ਕਿਰਦੀ ਪਈ ਆ, ਦੇਖ ਸਕਦੇ ਤੁਸੀਂ। ਤੇ ਬਾਕੀ ਲਾਪਰੀ ਉਹ ਦੇਖੋ ਦਾਣੇ ਦੂਣੇ ਪਾਉਣ ਡਿਆ ਹਨਾ, ਭਰ ਭਰ ਲਈ ਜਾਂਦਾ। ਤਾਂ ਆਹ ਟਰਾਲੀ ਖੜੀ, ਇਹਦੇ ਦਾਣੇ ਦੂਣੇ ਲੈ ਕੇ ਆਏ ਆ। ਤੇ ਇਧਰਲਾ ਵਿਊ ਦੇਖ ਲਓ ਬਈ ਕਿੱਡਾ ਸੋਹਣਾ ਵਾ ਹਰ ਵਾਰ ਦੀ ਤਰ੍ਹਾਂ। ਤੇ ਅੱਜ ਸ- ਕਹਿੰਦੇ ਵੀ ਸਾਰਿਆਂ ਨੂੰ ਆਪਾਂ ਮੈਗੀ ਖਵਾ ਦਿੰਨੇ ਆ, ਨਾਲੇ ਕਣਕ ਕੇਰਨ ਡੇ, ਨਾਲੇ ਅਸੀਂ ਸੋਚਿਆ ਵੀ ਦੁੱਧ ਵਾਲੀ ਮੈਗੀ ਕਿਵੇਂ ਦੀ ਹੁੰਦੀ, ਨਾਲੇ ਵੇਖਾਂਗੇ ਖਾ ਕੇ ਕੀ ਮਤਲਬ ਸਵਾਦ ਵੱਖਰਾ ਵਾ ਕਿ ਉਹੋ ਹੀ ਸਵਾਦ ਆ।
ਨਾਲੇ ਅਸੀਂ ਵੀ ਪਹਿਲੀ ਵਾਰੀ ਖਾਣੀ ਦੁੱਧ ਵਾਲੀ। ਸਾਡੇ ਪਿੰਡੋਂ ਇੱਕ ਮੁੰਡੇ ਨੇ ਕਿਹਾ ਵਾ, ਅਭੀ ਨੇ, ਅਭੀ ਨੇ,
ਹਾਂ, ਸਾਡੇ ਪਿੰਡ ਵਾਲਾ ਮੁੰਡਾ ਹੀ ਕਹਿੰਦਾ ਸੀਗਾ ਵੀ ਬਹੁਤ ਸਵਾਦ ਬਣਦੀ, ਬਹੁਤ ਵਾਰੀ ਕਿਹਾ ਉਹਨੇ। ਤੇ ਅੱਜ ਅਸੀਂ ਕਿਹਾ ਵੀ ਕਰਕੇ ਵੇਖ ਹੀ ਲਈਏ ਵੀ ਕੀ ਆ।
ਉਹਨੇ ਬਹੁਤ ਕਰਦ ਬਿਲਕੁਲ ਨਹੀਂ ਵਧੀਆ ਉਹਨੇ ਰਹਿਣ।
ਉਰੇ ਆ, ਕਰਤੀ ਨਾ ਖਰਾਬ ਕਰਦ
ਕਿਆ ਹੈ?
ਅੱਧੀ ਨਹੀਂ ਪਈ ਹੁਣ।
ਕਿੰਨਾ ਘੱਟ ਜਿਹਾ ਸਮਾਨ
ਇੰਨਾ ਸਵਾਦ ਲੱਗਣੀ ਨਾ ਮੈਗੀ, ਇੰਨੀ ਵਧੀਆ ਬਣਾਉਣ ਲੱਗੇ।
ਜੀ, ਇਦਾਂ ਨਹੀਂ ਕੱਟੀਦਾ। ਹੈਲੋ, ਕੀ ਕੀ ਮਤਲਬ
ਕੱਟ ਵੀ ਨਹੀਂ ਸਕਦੀ ਤੂੰ, ਤੂੰ ਕੱਟ ਵੀ ਨਹੀਂ ਸਕਦਾ, ਖਰਾਬ ਆ ਕਰ।
ਕੰਧਾਂ ਤੇ ਮਾਰਦਾ ਰਿਹਾ ਤਾਂ ਰੋਟੀਆਂ ਖਾਣਾ। ਅੱਗ ਨਹੀਂ ਬਾਲੀ, ਪਹਿਲਾਂ ਹੀ ਫੂਕਣਾ ਲੈ ਕੇ ਤੁਰ ਪਿਆ।
ਸਵਾਹ ਨਹੀਂ ਡਾਈ ਦੀ ਪਹਿਲਾਂ,
ਓਏ ਅਜੇ ਅੱਗ ਨਹੀਂ ਬਾਲੀ ਹੋਵੇ, ਫੂਕਣਾ ਪਹਿਲਾਂ ਹੀ ਲੈ ਗਿਆ।
ਸਵਾਹ ਡਾਉਂਦੇ ਪਹਿਲਾਂ। ਲਾਪਰੀ ਤੇ ਕਿੰਨੇ ਬਣਾਵਾਂ ਪੈਕਟ?
ਉਹ ਗੁਰੂਆ ਬਾਲਣੀ ਹੈ ਜੇ
ਵੇਲਾ ਇਹਨੂੰ ਪਤਾ ਨਹੀਂ ਤੈਨੇ ਜੈਲਸੀ ਕਰਨੀ ਕਿ ਕਿਸੇ ਨਾਲ। ਵਧੀਆ ਗੱਲ ਆ।
ਮੈਂ ਲੋ ਗਾਇਜ਼, ਇਹਨੂੰ ਜੈਲਸੀ ਦਾ ਮਤਲਬ ਹੀ ਨਹੀਂ ਪਤਾ।
ਨਹੀਂ ਪਤਾ।
ਨਾ।
ਚਲੋ
ਕਹਿੰਦਾ ਅੱਗ 'ਚ ਸੜਨਾ ਹੁੰਦਾ, ਅਸਲ 'ਚ ਤਾਂ ਵੈਸੇ ਅੱਗ 'ਚ ਹੀ ਸੜਨਾ ਹੁੰਦਾ।
ਦੇਖ ਲਓ, ਐਂ ਤੇਲ
ਪਤਾ ਤੁਹਾਨੂੰ ਸ਼ਿਮਲਾ ਮਿਰਚ ਵੀ ਪਾਉਣੀ ਸੀ, ਬਟ ਅਵੇਲੇਬਿਲਿਟੀ ਨਹੀਂ ਸੀ, ਹੈ ਨਹੀਂ।
ਉਹ ਉਹ ਕੋਈ ਹੈ ਹੀ ਨਹੀਂ। ਸ਼ਿਮਲਾ ਮਿਰਚ ਹੈ ਨਹੀਂ ਹਨਾ, ਮਿਲੀ ਨਹੀਂ।
ਹਿੰਗ ਪਾਵਾਂਗੇ,
ਲਾਪਰੀ ਚਾਚਾ ਖੁਸ਼ ਨਹੀਂ ਥਾ।
ਪਾ ਦੇਂਗਾ।
ਗਰਮ ਹੋਣਾ।
ਇਹ ਜਬ ਯਾਰ ਖਰੀਦੇਗੀ ਇਹਦੇ ਚੋਂ।
ਇਹ ਆਪਾਂ ਲੋਗੋਂ ਨੇ ਮੱਲਾਂ ਵਾਲੇ।
ਉਹ ਕਿੰਨਾ ਵਧੀਆ ਨਾ ਮੈਗੀ, ਅੱਜ ਤਾਂ ਖਾਵਾਂਗੇ ਮਜ਼ੇ ਨਾਲ।
ਹੂੰ ਪਤਾ
ਹੈ ਖਾਏਂਗੇ ਨਾ। ਚਲੋ ਪਾ ਦੇ।
ਇਹ ਇਹਦੇ ਅੰਦਰ ਤਾਂ ਦੋ-
ਆ ਕੀ
ਚਾਹ ਦਾ ਦੇ ਦਈਏ ਨਾ, ਆਰਡਰ ਕਰ ਦਈਏ ਚਾਹ ਦਾ।
ਹਾਂ ਦੇ ਦੋ ਦੇ ਦੋ, ਫਿਰ ਹੀ ਮਜ਼ਾ ਆਉਣਾ ਖਾਣ ਦਾ ਹਨਾ ਬਈ।
ਹੂੰ
ਗਲਮ ਹੈ।
तूने तो फिर पहले ही पकड़ लिया वो।
ਕਿਆ
ਕਿਆ
ਚਲੋ ਵੀ ਅੱਜ ਬਣ ਰਹੀ ਮੈਗੀ। ਲੂਣ ਨਹੀਂ ਲੈ ਕੇ ਆਈ ਤੇ ਕਹਿੰਦਾ ਲੂਣ ਹੀ ਨਾ ਪਾਓ ਇਹਦੇ ਚ, ਵਾਧੂ ਕੁਛ ਹੁੰਦਾ।
ਯਾਰ,
ਵੇਖਾਂ
ਸੱਚੀ ਹੁੰਦਾ ਇਹ ਇਹਦੇ ਅੰਦਰ ਲੂਣ ਮਸਾਲਾ
ਵਾਹ ਮੈਂ ਹੁਣਾ ਹੀ ਆ ਪਾ ਏਦਾਂ ਖਾ ਕੇ ਵੇਖ ਲੈਨੇ ਨਾ।
ਵੇਖ ਓਏ, ਬਹੁਤ ਸਵਾਦ ਆ ਭਰਾਵਾ।
ਬਸ ਸਹੀ ਆ, ਕੋਈ ਚੱਕਰ ਹੀ ਨਹੀਂ।
ਮੈਂ ਮੈਂ ਖਾ ਲਾਂ, ਮੈਂ ਖਾ ਲਾਂ।
ਬਾ ਕੋਈ ਨਹੀਂ, ਟੈਂ ਏਦਾਂ ਹੀ ਖਾ ਲੈਣਾ ਵਾ।
ਆ ਭਰਾਵਾ ਸਵਾਦ ਲੱਗਦਾ।
ਆ ਸਾਰਾ ਪਾ, ਇਹ ਥੋੜੀ ਰੱਖਣੀ ਆ, ਇਹ ਕੀ ਕਰਨੀ ਤੂੰ?
ਹੂੰ
ਆ ਵੀ ਰੱਜ ਵੀ
ਮੈਂ ਕਿਹਾ ਅੱਗ ਜ਼ਿਆਦੀ ਆ, ਫੁੱਟ ਹੀ ਨਾ ਜਾਵੇ ਦੁੱਧ।
ਹਾਂ ਵੇ ਹੁਣ ਚਲੋ ਬਈ, ਪਾਣੀ ਇੱਕ ਵਾਰੀ ਪਾਤਾ ਵਾ ਤੇ ਅੱਜ ਤੁਹਾਨੂੰ ਦੁੱਧ ਵਾਲੀ Maggi ਬਣਾ ਕੇ ਵਿਖਾਉਣੇ ਆ।
ਵੀ ਖਾਦਾ। ਗਾਇਸ, ਤੁਸੀਂ ਨਹੀਂ ਖਾ ਪਾਓਗੇ।
ਉਹ ਲਾਪਰੀ ਨੂੰ ਮਾੜਾ ਘਲਾ ਦਈਏ।
ਟੇਸਟ ਦੱਸਾਂਗੇ ਸਾਰਿਆਂ ਨੂੰ।
ਗਾਇਸ, ਤੁਸੀਂ ਨਹੀਂ ਖਾ ਪਾਓਗੇ ਕਿਉਂਕਿ ਤੁਸੀਂ ਬਹੁਤ ਦੂਰ।
ਕਿਉਂ? ਅੱਛਾ ਅੱਛਾ, ਮੈਂ ਕਿਹਾ ਕਿਤੇ ਘਰੇ ਖਾ ਹੀ ਸਕਦੇ ਬਣਾ ਕੇ।
ਇੱਥੇ ਥੋੜੀ ਨਹੀਂ ਖਾ ਸਕਦੇ, ਇੱਥੇ ਆ ਕੇ।
ਹਾਂ, ਆਲੂ ਆ ਰਜੀਆ ਤੂੰ ਫੜੀ, ਪਾ ਪਾ ਪਾਈ ਪਾਉਣੇ ਆ।
ਮੈਨੂੰ ਆਉਂਦਾ ਵਾ ਪਾਉਣਾ, ਮੈਨੂੰ ਆਉਂਦਾ ਏ।
ਚੱਲ ਤੁਸੀਂ ਪਾਓ। ਅੱਛਾ,
ਖੋਲ ਦੋ। ਹਾਂ, ਕੋਈ
ਏਦਾਂ ਹੀ ਕਵਰ ਖੁੱਲ ਜਾਂਦਾ।
ਮੇਰੇ ਤੋਂ ਨਹੀਂ ਖੁੱਲਦਾ।
ਦੇਖਿਆ, ਮੰਮੀ ਨੇ ਲਾ ਲਿਆ।
ਦੇਖ ਲਓ।
ਲਾ ਲਿਆ ਫੋਨ।
ਹਾਂ। ਭਾਂਡੇ ਮਾਂਜ ਕੇ ਹਟੀ ਆ। ਤੇ ਐਵੇਂ ਕਰ, ਹਾਂ, ਚਾਹ ਬਣਾ ਕੇ ਤੇ ਕਰਦੀ ਫੋਨ, ਜੋ ਬਣ ਗਈ ਤੇ ਲੈ ਜਾਊਗਾ ਤੈਨੂੰ। ਮੈਂ ਬਣਾ ਦਿੰਨੀ, ਲੈ ਜਾਵੇ ਆ ਕੇ। ਚਾਹ ਨੂੰ ਕਿਹੜਾ ਚਿਰ ਲੱਗਦਾ। ਚਾਹ ਬਣਾ ਦੇ ਕਾੜ ਕਾੜ ਕੇ।
ਵੇਖੀ ਆਇਓ, ਦੋ ਮਿੰਟਾਂ ਚ ਬਣ ਜਾਣੀ ਗਾਇਸ।
ਕਰਦੇ ਮਿਕਸ। ਵਾਹ, ਬਹੁਤ ਵਧੀਆ ਬਾਈ।
Mix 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 mix.
ਪਾਣੀ ਪੈਣਾ ਨਾ,
ਰੱਜ ਭਈ, ਮੈਂ ਫੇਵਰਟ ਆ, ਮੈਂ ਦੋ ਵਾਰੀ ਖਾਊਂ।
ਪਾਣੀ ਪੈਣਾ ਰੱਜੀ, ਹਨਾ?
ਪਾ ਦੇ।
ਰੱਜੀ ਭਈ, ਬਣ ਜਾਣੀ ਦੋ ਮਿੰਟ ਚ।
ਹੂੰ ਦੋ ਮਿੰਟ ਮੇ ਰੈਡੀ।
ਦੱਸ ਦੀ।
ਉਹ ਜਲਾ ਤੇ ਤੁਸੀਂ ਉਹ ਵੀ।
ਬਹੁਤ ਆ ਜਿਸਕਾ ਹੁਣ ਮਿਲਕ ਵੀ ਪਾਉਣਾ। ਬਸ ਬਸ।
ਰੱਜ ਭਈ ਆ, ਰੱਜ ਭਈ ਆ ਤਾਂ ਬਹੁਤ ਟੇਸਟੀ ਆ।
ਹੁਣ ਸਾਰਾ ਪਾ ਦੇ ਦੁੱਧ ਰੱਜੀ। ਚਲੋ ਬਈ, ਹੁਣ ਦੁੱਧ ਵਾਲੀ ਮੈਂ ਦੁੱਧ ਪਾਉਣ ਲੱਗੇ ਆ। ਸਵਾਦ ਆ।
ਮਿਲਕ ਮਹਿਕ ਵੇਲੇ
ਹੂੰ ਪਾ ਦੋ, ਪਾ ਦੋ।
ਪਾ ਦੇ ਪਾ ਦੇ ਪਾ ਦੇ। ਵਾਓ, ਮਿਲਕ ਵਾਲੀ ਮੈਂ ਪਾ ਦੇ ਸਾਰਾ ਪੈਣਾ।
ਐਵੇਂ ਪਾਣੀ ਸੀਗੀ ਐ
ਹਿਲਾਉਣਾ ਨਹੀਂ ਹੁੰਦਾ, ਉਹ ਨਾ ਹੋ ਜੇ। ਮੈਂ ਕੱਢ ਗਿਆ।
ਇਹ ਚਿੱਟੀ ਕਿਵੇਂ ਹੋ?
ਅੱਗ ਕਿਉਂ ਕੱਢਦੀ ਪਈ ਆ? ਕੁਛ ਨਹੀਂ ਹੋਣਾ, ਰਿੱਝਣਾ ਨਹੀਂਗਾ ਤੂੰ।
ਨਹੀਂ, ਉਹ ਵੀ ਅੱਗ ਬਲਦੀ ਪਈ ਆ ਇੱਥੇ ਕਰ।
ਰੱਜ ਭਈ, ਇਹ ਚਿੱਟਾ ਚਿੱਟਾ ਹੋ ਗਿਆ।
ਆਹ ਤਾਂ ਪੈਣਾ ਹੀ ਪੈਣਾ।
ਹਾਂ, ਸਾਰਾ ਪਾਤਾ ਹੀ।
ਹਾਂ ਲੈ, ਪੈ ਜਾਣਾ ਸੀ, ਪਤਾ ਹੀ ਆ। ਹੋਰ ਇੰਨੀ Maggi ਚ ਹੋਰ ਇੰਨਾ ਨਹੀਂ ਪੈਣਾ ਤਾਂ ਪਾਊ ਕੀ। ਵਾਹ ਬਈ, ਦੁੱਧ ਵਾਲੀ Maggi ਤਿਆਰ। ਪਰ ਇੱਕ ਹੱਥ ਕਰੀ,
ਫਸਟ ਟਾਈਮ। ਮੜਾ ਇੱਕ ਵਾਰ ਦਵਾਂ, ਕਿੱਦਾਂ ਦੀ ਆ ਵੇਖੀ ਦੂਧ ਵਾਲੀ Maggi.
ਸਾਨੂੰ ਵੀ ਪਾ ਦੇ ਰੱਜੀ।
ਲਿਆ, ਤੇਰਾ ਕਿੱਥੇ ਕਿੱਥੇ?
ਆਹ ਪਲੇਟ ਚ ਪਾ। ਹਾਂ, ਪਾ ਪਾ ਦੇ। ਵੈਸੇ ਹੁਣ ਬਣ ਹੀ ਗਈ ਆ।
ਚਾਹ ਨਾ ਨਹੀਂ ਖਾਣੀ?
ਚਾਹ ਵੇਖਾਂਗੇ ਫੇਰ, ਪਹਿਲਾਂ ਪਾ ਲਾ। ਇਹ ਕਰੀ ਜਾਨੀ। ਅੱਛਾ, ਥੋੜੀ ਹੋਣੀ ਪਾਉਣੀ ਆ, ਪਾ ਲਾ ਥੋੜਾ ਹੋਰ
ਹੂੰ
ਹੂੰ
ਪਾ ਦੇ। ਕਿਵੇਂ ਆ ਸਵਾਦ?
ਮੈਂ ਵੀ ਪਾ ਲੂੰ।
ਬੋਲਦੇ ਹੀ ਨਹੀਂ ਆ।
ਕੁਬਰ ਕਿਵੇਂ ਆ?
ਫੋਟੋ ਇੱਧਰ ਕਰਿਓ।
ਮੈਂ ਤਾਂ ਹਜੇ ਬਹੁਤ ਖਾਣੀ ਆ।
ਓ
ਆ
ਨਾਈਸ ਵਨ।
ਲੈ ਲੋ, ਚਮਚੇ 'ਚ ਇੱਕ ਵੀ ਨਹੀਂ ਦਾਣਾ ਆਇਆ ਤਾਂ ਉਦਾਂ ਹੀ ਚਮਚਾ ਪਾ ਲਿਆ ਮੂੰਹ 'ਚ। ਚੱਲ, ਹੂੰ, ਸਵਾਦ ਆ।
ਹੂੰ
ਚਲੋ ਵੀ ਖਾ ਕੇ ਦੇਖਦੇ ਆ ਫਿਰ।
ਲਓ ਬਈ, ਅਸੀਂ ਤੇ ਇੱਧਰ ਕਣਕ ਕੇਰਦੇ ਪਏ ਆ, ਠੀਕ ਆ।
ਸੱਚੀ ਓਏ ਸਵਾਦ ਆ।
ਉਹ ਦੇਖੋ, ਹੁਣ ਉਹ ਵਾਲੇ ਕਿੱਲੇ ਤੇ ਪਹੁੰਚ ਗਏ ਆ, ਕਣਕ ਕੇਰਦੇ ਪਏ ਤੇ ਇਹਨਾਂ ਨੇ ਬਣਾਈਆਂ ਦੁੱਧ ਵਾਲੀ Maggi.
ਆਹ ਤਾਂ ਸੌਸਾਂ ਲਾ ਲਾ ਖਾਣ ਡਿਆ ਮੈਗੀਆਂ।
ਤੇ ਜਿਹੜਾ ਆਪਣੇ ਕਣਕ ਕੇਰਦੇ ਪਏ ਮਾਮਾ ਜੀ ਕਹਿੰਦੇ ਕਿ ਲਿਆ ਯਾਰ, ਮੈਨੂੰ ਵੀ ਖਵਾਓ, ਇਹ ਕਿਹੜੀ ਦੁੱਧ ਵਾਲੀ Maggi ਕਦੀ ਖਾਧੀ ਨਹੀਂ। ਤੇ ਆਪਾਂ ਉਹਨਾਂ ਨੂੰ ਵੀ ਦੇ ਕੇ ਆਉਣੇ ਆ ਤੇ ਨਾਲ ਆਪ ਵੀ ਖਾਣੇ ਪਹਿਲਾਂ। ਲਿਆਓ, ਮੈਂ ਉਹਨਾਂ ਨੂੰ ਫੜਾ ਆਵਾਂ ਓਏ, ਡੈਡੀ ਉਹਨਾਂ ਨੂੰ ਫੜਾ ਆਵਾਂ।
ਓਏ ਸਵਾਦ ਦੱਸ, ਉਹਨੂੰ ਪੁੱਛੀ ਸਵਾਦ, ਉਹਨੇ ਸੌਸ ਵੀ ਲਾ ਲਈ।
ਕੁੰਵਰ, ਜੈਨੂਅਨ ਦੱਸੀ, ਸਵਾਦ ਕਿਵੇਂ ਲੱਗਾ ਬਾਈ?
ਬਹੁਤ ਸਵਾਦ ਆ, ਬਹੁਤ ਸਵਾਦ।
ਹੈਂ, ਬਹੁਤ ਸਵਾਦ ਆ। ਚਲੋ ਬਈ,
ਵਿਚਾਰਾ ਖਾਣ ਲੱਗਦਾ ਸਾਰੀ ਕਿਰਕੇ ਫੇਰ ਪਲੇਟ 'ਚ। ਆ ਵੇਖ ਕਿਵੇਂ ਵੇਖੀ ਵੇ ਇਹ ਨਹੀਂ ਓਏ, ਅੱਜ ਕੀ ਟਿਕ ਗਈ, ਗਰਮ ਲੱਗੀ।
ਗਰਮ ਚਾਹ ਬਾਅਦ ਚ।
ਉਹ ਵਧੀਆ ਆਇਆ।
ਹੂੰ ਸੌਸ ਨਾਲ ਖਾ ਕੇ ਵੇਖ।
ਬਹੁਤ ਹੀ ਹਾਂ
ਹੂੰ, ਸੌਸ ਨਾਲ ਖਾ ਕੇ ਵੇਖ।
ਖਾਣਾ
ਚਲੋ ਜੀ, ਇਹ ਬਣੀ ਆ ਦੁੱਧ ਵਾਲੀ Maggi. ਮੈਨੂੰ ਇੰਨੀ ਕੁ ਪਾ ਕੇ ਦੇ ਬਸ, ਮੈਂ ਇੰਨੀ ਕੁ ਖਾਣੀ ਆ। Thank you. ਚਮਚੇ।
ਹਾਂ।
ਚਲੋ ਜੀ, ਇਹ ਘੱਟ ਹੀ ਨਾ
ਯਾਰ ਜੀ ਸਵਾਦ ਆ।
ਚਮ
ਵਾਲੀ Maggi ਘਰੇ ਘਰੇ ਕਰਨੀ ਟਰਾਈ ਓਏ। ਹਾਂ, ਚਲੋ ਗਾਇਸ, ਮੈਂ ਵੀ ਖਾਣ ਲੱਗਾ। ਸੱਚੀ ਗੱਲ ਆ, ਜਿੰਨਾ ਨਹੀਂ ਟਰਾਈ ਕੀਤੀ ਉਹ ਕਰਕੇ ਅਸੀਂ ਪਹਿਲੀ ਵਾਰੀ ਕੀਤੀ, ਵੇਖੀ ਵਾਕਈ ਬਹੁਤ ਸਵਾਦ ਆ।
ਠੰਡਾ ਬਈ, ਸੜੀ ਪਈ ਆ ਹਜੇ, ਖਾ ਨਹੀਂ ਸਕਦਾ, ਠੰਡੀ ਹੋ ਜਵੇ।
ਹੈ
ਮੈਂ ਤੇ ਤਾਂ ਖਾਈ ਜਾਂਦੀ।
ਪਲੇ ਉਹ ਉੱਤੇ ਰੱਖੀ ਹੋਈ ਨਾ।
ਰੱਜੀ, ਉਹਨਾਂ ਲਈ ਪੈਕ ਕਰ ਦੇ, ਤਿੰਨ ਫੁੱਲ ਪੈਕ ਕਰ ਦੇ।
ਉਹਨਾਂ ਨੂੰ ਪਾਉਣ ਲੱਗੀ ਮੈਂ।
ਫੁੱਲ ਕੀ ਬਾਜ ਨਹੀਂ ਖਾਣੀ ਆਪਾਂ,
ਹਾਂ,
ਉਹ ਆ ਕਹਿੰਦਾ ਹਾਂ, ਆਪਣੇ ਲਈ ਰੱਖ ਲਿਓ, ਸਾਰੀ ਨਾ ਦੇ ਦਿਓ, ਹਨਾ।
ਹਨਾ ਕੁੰਵਰ ਬਾਈ? ਜੇ ਸਾਰੀ ਤਾਂ ਨਹੀਂ ਦੇਵੇਂਗੀ।
ਨਹੀਂ ਨਹੀਂ।
ਆ ਤਾਂ ਖਤਮ ਹੋ ਚੱਲੀ।
ਯਾਰ, ਉਹ ਕੰਮ ਕਰਦੇ ਆ, ਸਾਰੀ ਦੇ ਦਿਓ ਉਹਨਾਂ ਨੂੰ।
ਹਾਂ ਉਹ ਮੁੱਕ ਚੱਲੀ ਊ,
ਹਾਂ, ਉਹ ਭਰਾਵਾ ਮੁੱਕ ਚੱਲੀ ਉਹ।
ਹੁਣ ਕੀ ਕਰੀਏ? ਇਹਨੂੰ ਕਹਿ ਦੇ, ਕਹਿ ਹੈ।
ਓਏ, ਆਪਾਂ ਦੋਵੇਂ ਪਹਿਲਾਂ ਪਵਾ ਲੈਣੇ।
ਹੂੰ
ਹਾਂ, ਤੁਸੀਂ ਪਹਿਲਾਂ ਹੀ ਪਵਾ ਲਓ।
ਰੱਜੀ, ਚੱਲ ਇੱਕ ਚਮਚਾ ਕੁੰਵਰ ਨੂੰ ਪਾ ਦੇ, ਬਹੁਤ ਆ ਇੱਕ। ਕਿੰਨੇ ਚਮਚੇ?
ਅਰਬ।
ਅਰਬ ਚਮਚੇ।
ਆ ਜਿਹੜੇ ਚਮਚ ਨਹੀਂ ਆਪਦੇ ਤੇ
ਹੂੰ
ਧੋ ਲਓ ਇਹ।
ਵਾਹ ਬਈ ਵਾਹ, ਸੱਚੀ ਕਹਿੰਦੇ ਯਾਰ, ਇਹ ਲੋਕਾਂ ਨੂੰ ਕਈਆਂ ਨੂੰ ਲੱਗਦਾ ਨਾ ਜਾਣ ਕੇ ਕਹੀ ਜਾਂਦੇ ਬਹੁਤ ਸਵਾਦ, ਬਹੁਤ ਸਵਾਦ, ਪਰ ਬਣਾ ਕੇ ਵੇਖੋ, ਹਨਾ ਰੱਜੀ?
ਬਹੁਤ ਸਵਾਦ ਆ ਸੱਚੀ। ਨਹੀਂ ਅੱਜ ਨੈਚੁਰਲ ਨੈਚੁਰਲ ਨਜ਼ਾਰਾ ਆ ਗਿਆ।
ਕੀ ਪਤਾ ਅਗਲਿਆਂ ਨੇ ਬਣਾ ਕੇ ਪਹਿਲਾਂ ਹੀ ਖਾਧੀ ਹੋਵੇ।
ਨਹੀਂ, ਜਿੰਨਾ ਨਹੀਂ ਬਣਾ ਕੇ ਟਰਾਈ ਨਹੀਂ ਕੀਤੀ ਤੇ ਬਣਾਉਣੀ ਵੀ ਐਵੇਂ ਘਰੇ ਨਹੀਂ ਬਣਾਉਣੀ, ਕਿਚਨ 'ਚ ਬਣਾਉਣੀ ਆ, ਮੋਟਰ ਤੇ ਜਾ ਕੇ ਖੇਤਾਂ ਵਿੱਚ ਕਣਕ ਕੇਰਦੇ ਹੋਏ ਫਿਰ ਬਣਾਇਓ।
ਉਹ ਕਰ ਲੋ,
ਹਾਂ,
ਜ਼ਰੂਰੀ ਕਣਕ ਹੀ ਕੇਰਨੀ
ਤੇ ਆ ਵੀ ਮੁੰਡਾ ਐ ਬਾਇਓ ਬਾਇਓ
ਇਹ ਨਹੀਂ ਲੱਭਣਾ, ਇਹ ਉਹਨਾਂ ਨੂੰ ਨਹੀਂ ਲੱਭਣਾ।
ਹੈ। ਆਹੋ, ਨਹੀਂ, ਸੰਪਰਕ ਕਰੋ, ਨੰਬਰ ਦੇ ਦਿੰਨੇ ਆ। ਹੈਂ?
ਨਹੀਂ ਆ ਕੇ।
ਮੈਗੀਆਂ ਖਵਾਓ।
ਚੱਲ ਜੀ ਬਸ ਕਰ। ਪਤਾ ਕੀ, ਉਹਨਾਂ ਨੂੰ ਤਿੰਨਾਂ ਨੂੰ ਭਰ ਦੇ ਤੇ ਕੁੰਵਰ ਨੂੰ ਹੁਣ ਰਹਿਣ ਦੋ ਨਾ, ਅਸੀਂ ਵੀ ਨਹੀਂ ਖਾਣੀ। ਠੀਕ ਆ ਨਾ? ਖਾਣੀ ਆ? ਕਿੰਨੀ ਖਾਣੀ, ਸੱਚ ਬੋਲ।
ਅਰਬ ਕਰੋੜ।
ਅਰਬ ਕਰੋੜ ਨੇ ਫਿਰ ਤੇ ਭਰਾਵਾ ਤੂੰ ਐ ਕਰ, ਚੱਪਲਾਂ ਲਾ ਕੇ ਨਾ ਕੜਾਈ ਵਿੱਚ ਹੀ ਵੜ ਜਾ। ਹੋਰ ਕੀ ਆ, ਹੋਰ ਕੀ, ਕੜਾਈ ਵਿੱਚ ਐਨ ਵਿੱਚ ਸੈਂਟਰ ਤੇ ਜਾ ਕੇ ਕੜਾਈ 'ਚ ਬਹਿ ਕੇ ਦਿਖਾਈ ਜਾ।
ਓਏ ਆਹ ਫੋਟੋ ਲੈ ਲਈ।
ਹਾਂ ਚਲੋ ਜੀ।
ਤਿੰਨਾਂ ਦੀ ਫੋਟੋ ਲੈ ਲਾ।
ਲੜਾਈ
ਮੈਂ ਆਪੇ ਪਾ ਲੂੰਗਾ। ਉਹ ਮੋਟਿਆ ਮੇਰੀ ਨਾ।
ਟੁੱਟ ਪਏ, ਟੁੱਟ ਪਏ ਓਏ।
ਓਏ ਉਹਨਾਂ ਨੂੰ ਵੀ ਦੇ ਕੇ ਆਉਣੀ ਆ।
ਉਹ ਨਹੀਂ ਲੈਣੀ ਓਏ।
ਦੇ ਦਿੱਤੀ ਉਹਨਾਂ ਨੂੰ।
ਇਹ ਬਹੁਤ ਘੱਟ ਆ ਕਵਲਿਓ।
ਕੰਜਰ ਓਏ, ਵਿੱਚ ਹੀ ਵੜ ਗਏ ਕੜਾਈ ਦੇ।
ਓਏ ਤੇਰੀ
ਓਏ ਕੁੰਵਰ ਮੈਨੂੰ ਵੀ ਦੇ ਰੱਜਿਆ, ਮੇਰੇ ਮੇਰੇ ਪਾ ਦੇ, ਮੇਰੇ ਪਾ ਦੇ। ਉਹਨੇ ਜਲਦੀ ਲੈ ਗਿਆ, ਲੈ ਗਿਆ, ਮੇਰੇ ਪਾ ਦੇ ਜਲਦੀ ਜਲਦੀ।
ਕੜਾਈ ਖਾਲੀ ਓਏ।
ਰੱਜੇ ਜਲਦੀ ਕਰ, ਕੁੰਵਰ ਭਰ ਲੱਗਿਆ ਈ।
ਲੈ ਲੈ ਭਾਈ, ਮੈਂ ਆਪ ਦਾ ਤਾਂ ਇਕੱਠਾ ਕਰਾਂ।
ਮੇਰੀ
ਦਾ ਐਂਡ ਹੀ ਹੋ ਗਿਆ।
ਓ ਕੁੰਵਰ ਵੇਲਾ ਦੇ ਦੇ ਚਾਰ ਪੰਜ ਚਮਚੇ। ਕਿੰਨਾ ਕੁੰਵਰ ਦੇ ਦੇ
ਕਿੰਨੀ ਭਰੀ ਵਿਖਾਈ
ਹੋਰ ਦੇ।
ਯਾਰ, ਤੋਂ ਜਿਆਦੀ ਤੈਨੂੰ ਰੱਜਿਆ, ਤੂੰ ਵੀ ਬੜੀ ਆ ਗਈ ਆ।
ਆ ਯਾਰ, ਦੇ ਦੇ ਥੋੜੀ ਜੀ।
ਓ ਵਾਹ, ਉਹਨੇ ਪਲੇਟਿੰਗ ਵੇ ਕੀਤੀ ਉਹਨਾਂ ਦੀ।
ਵੇਖ ਵੇ,
ਮੰਮੀ ਦੀ ਤਾਂ ਰਹਿ ਗਈ ਓਏ, ਮੰਮੀ ਨੂੰ ਕਿੱਥੋਂ ਦੇਣੀ ਜੇ?
ਮੰਮੀ ਨੂੰ ਬਣਾ ਦਾਂਗੇ ਘਰੇ।
ਬਣਾ ਦਿਓ ਯਾਰ।
ਬਣਾ ਦਿਓ ਯਾਰ, ਵੇਖ ਤੂੰ ਉਧਰ ਭੁੱਖ ਮੰਗ।
ਸਾਰੇ ਲੜ ਪਏ।
ਹੂੰ ਮੈਂ ਟੋਮੈਟੋ ਕੈਚਅਪ ਪਾ ਕੇ ਮਾਈਂਡ
ਚਲੋ ਮੈਂ ਉਹਨਾਂ ਨੂੰ ਆ ਦੇ ਆਵਾਂ।
ਦਾ ਐਂਡ।
ਹੂੰ
ਤੂੰ ਉਹਦੇ ਤੋਂ ਲੈ ਲਿਓ, ਖੋਲਿਓ, ਇਹਨੇ ਕੋ ਕਿਹੜਾ ਭੱਜਿਆ ਜਾਣਾ।
ਖੋਲੋ।
ਉਰੇ ਆ। ਮੈਂ ਕਿਹਾ ਸ਼ਾਇਦ
ਓਏ ਓਏ ਓਏ।
ਆ ਫੜ ਕੁੰਵਰ ਦੇ ਦੇ ਯਾਰ, ਕੁੰਵਰ ਦੇ ਦੇ ਯਾਰ ਵੇਲਾ।
ਉਹ ਚਾਹ ਅਹ ਚਾਹ ਲੈ ਭੱਜ ਕੇ, ਉਹਨਾਂ ਦੀ ਠੰਡੀ ਹੋਣੀ Maggi. ਵੀ ਟਰਾਈ ਕੀਤੀ ਤੂੰ ਦੁੱਧ ਵਾਲੀ Maggi?
ਨਿਆਰਾ ਆ ਗਿਆ ਹੈ, ਸੱਚੀ ਸਿਰਾ ਹੀ ਲੱਗ ਗਿਆ ਹੈ।
ਉਹ ਜਦੋਂ Maggi ਚ ਦੁੱਧ। ਚਲੋ ਇਹ ਚਾਹ ਵਾ, ਬਿਸਕਟ ਆ, ਭੁਜੀਆ ਵਾ ਤੇ ਦੁੱਧ ਵਾਲੀ Maggi. ਤੇ ਜਦੋਂ ਵੀ ਕੋਈ ਕੰਮ ਖੇਤਾਂ 'ਚ ਕਰਦੇ ਹੁੰਦੇ ਨਾ, ਤੇ ਉਹਨਾਂ ਲਈ ਜਦੋਂ ਬਾਹਰ ਖੇਤਾਂ ਵਿੱਚ ਚਾਹ, ਰੋਟੀ, ਪਾਣੀ ਕੁਛ ਵੀ ਜਾਂਦਾ ਨਾ, ਖਾਣ ਦਾ ਵੱਖਰਾ ਹੀ ਮਜ਼ਾ ਆ ਜਾਂਦਾ। ਇੱਕ ਸ਼ਾਂਤੀ ਜੀ ਦੇ ਵਿੱਚ ਖੇਤਾਂ ਦੇ ਵਿੱਚ ਟਰੈਕਟਰ ਰੋਕ ਕੇ ਹੈਂ ਚਾਹ ਪੀਣੀ ਹੋਏ ਹੋਏ ਗੱਲਾਂ ਬਾਤਾਂ, ਬੜਾ ਮਜ਼ਾ ਆਉਂਦਾ, ਬਹੁਤ ਮਜ਼ਾ। ਇਹ ਤਾਂ ਜਿੰਨੇ ਜਿੰਨੇ ਅਨੁਭਵ ਕੀਤਾ ਕਿਸਾਨਾਂ ਨੂੰ ਜਿਹੜੇ, ਉਹਨਾਂ ਨੂੰ ਪਤਾ ਵਾ, ਠੀਕ ਆ। ਐ ਨੂੰ ਜਦੋਂ ਪੈਲੀ ਪੁਲੀ ਵਗਦੀ ਰਹਿੰਦੀ ਆ ਤਾਂ ਘਰੋਂ ਰੋਟੀ ਆਉਂਦੀ ਆ, ਹਨਾ ਜਿਸ ਕਾਰਨ ਕਹਿੰਦਾ ਹਾਂ ਚੱਲ ਯਾਰ ਰੋਟੀ ਖਾਈਏ, ਲੱਸੀ ਲਿਆਏ ਆ? ਫਿਰ ਐ ਪੁੱਛਦੇ ਹੁੰਦੇ, ਨਹੀਂ ਲੱਸੀ ਨਹੀਂ ਲਿਆਏ, ਜਾਂ ਭੱਜ ਕੇ ਜਾ ਲੱਸੀ ਵੀ ਲੈ ਕੇ ਆ।